ਮੁਜ਼ਾਹਰੇ ਚੱਲ ਰਹੇ ਨੇ, ਇਹਨਾਂ ਦੇ ਵਿੱਚ ਪੰਜਾਬ ਠੇਕਾ ਮੁਲਾਜ਼ਮ ਸੰਘਰਸ਼ ਕਮੇਟੀ ਦੇ ਬੈਨਰ ਦੇ ਹੇਠ ਪੀਐਸਐਸਐਫ ਵੱਲੋਂ ਵੀ ਸਾਥ ਦੇ ਨਾਲ ਇਹ ਪੂਰੇ ਪੰਜਾਬ ਦੇ ਵਿੱਚ ਸੰਘਰਸ਼ ਸ਼ੁਰੂ ਕੀਤਾ ਗਿਆ, ਜਿਹਦੇ ਵਿੱਚ ਕਿ ਠੇਕੇ ਮੁਲਾਜ਼ਮ ਸੰਘਰਸ਼ ਕਮੇਟੀ ਦੇ ਵਿੱਚ ਜਿੰਨੇ ਵੀ ਵਿਭਾਗਾਂ ਦੇ ਵਿੱਚ ਠੇਕੇ ਤੇ ਕੰਮ ਕਰਦੇ ਨੇ, ਉਹਦੇ ਵਿੱਚ ਸਾਰੀਆਂ ਜਥੇਬੰਦੀਆਂ ਸ਼ਮੂਲੀਅਤ ਕਰ ਰਹੀਆਂ ਨੇ। ਔਰ ਅਸੀਂ ਸਰਕਾਰ ਨੂੰ ਮੰਗ ਕਰਦੇ ਹਾਂ ਵੀ ਜਿਹੜਾ ਐਕਟ ਬਣਾਇਆ ਉਹ ਜਲਦੀ ਤੋਂ ਜਲਦੀ ਸਾਨੂੰ ਰੈਗੂਲਰ ਕਰਨਾ ਬਣਾਇਆ ਜਿਹੜਾ, ਉਹ ਜਲਦੀ ਤੋਂ ਜਲਦੀ ਸਾਡੀਆਂ ਸੇਵਾਵਾਂ ਰੈਗੂਲਰ ਕੀਤੀਆਂ ਜਾਣ।
ਜਿਹੜਾ ਚੋਣ ਜਾਬਤਾ ਲੱਗਾ ਹੋਇਆ, ਚੋਣ ਜਾਬਤੇ ਦੇ ਵਿੱਚ ਅਸੀਂ ਆਪਦੇ ਜਿਹੜੇ ਸਾਡੇ ਹੱਕ ਆ ਉਹਨਾਂ ਬਾਰੇ ਤਾਂ ਅਸੀਂ ਗੱਲ ਕਰ ਹੀ ਸਕਦੇ ਹੈਗੇ। ਚੋਣ ਜਾਬਤੇ ਦੇ ਵਿੱਚ ਕੋਈ ਫਾਈਨੈਂਸ਼ੀਅਲੀ ਕੰਮ ਨਹੀਂ ਕੀਤੇ ਜਾ ਸਕਦੇ। ਚੋਣ ਕਮਿਸ਼ਨਰ ਨੇ ਸਾਡੇ ਕੰਮ ਨੂੰ ਰੈਗੂਲਾਈਜੇਸ਼ਨ ਵਾਸਤੇ ਵੀ ਮਨਜ਼ੂਰੀ ਦੇ ਦਿੱਤੀ ਗਈ ਆ, ਪਰ ਅਫਸਰਸ਼ਾਹੀ ਵੱਲੋਂ ਫਿਰ ਵੀ ਇਹ ਕੰਮ ਨਹੀਂ ਕੀਤਾ ਜਾ ਰਿਹਾ। ਉਸ ਕੰਮ ਨੂੰ ਲਾਗੂ ਕਰਵਾਉਣ ਵਾਸਤੇ ਅਗਰ ਚੋਣ ਕਮਿਸ਼ਨਰ ਉਹ ਕੰਮ ਕਰਨ ਵਾਸਤੇ ਲਾਗੂ ਕਰਨ ਵਾਸਤੇ ਲੈਟਰ ਜਾਰੀ ਕਰ ਸਕਦਾ, ਤਾਂ ਅਸੀਂ ਵੀ ਆਪਣਾ ਹੱਕ ਲੈਣ ਵਾਸਤੇ ਇਹ ਕੰਮ ਕਰ ਸਕਦੇ ਹਾਂ।